ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਦਾ ਜਿਹੜਾ ਇਹ ਕੰਮ ਸੜਕ ਦਾ ਕਾਫੀ ਚਿਰਾਂ ਤੋਂ ਰੁਕਿਆ ਹੋਇਆ ਸੀਗਾ ਤੇ ਕੋਈ ਸਰਕਾਰ ਨੇ ਇੱਥੇ ਧਿਆਨ ਨਹੀਂ ਦਿੱਤਾਗਾ ਤੇ ਸਰਕਾਰ ਆਉਂਦੀ ਆ, ਲੰਘਦੀ ਆ, ਦੇਖ ਦੇਖ ਕੇ ਸਾਰੇ ਮੁੜ ਜਾਂਦੇ ਆ। ਲੇਕਿਨ ਅੱਜ ਨਗਰ ਦੇ ਨੌਜਵਾਨਾਂ ਨੇ ਨਗਰ ਦੇ ਵਿੱਚੋਂ ਕੁਝ ਮਾਇਆ ਲੈ ਕੇ, ਕੁਝ ਹੋਰ ਵੀਰਾਂ ਨੇ ਮਾਇਆ ਦਾਨ ਕੀਤੀ ਆ ਤੇ ਇਹ ਰਸਤਾ ਅੱਜ ਬੰਦ ਕਰਕੇ ਨਗਰ ਭਾਈ ਆਪਣੇ ਸਿਰ ਦੇ ਉੱਪਰ ਇਹ ਰਸਤਾ ਬਣਾਉਣ ਲੱਗਿਆ ਵਾ। ਹੁਣ ਭਾਈ ਇਹ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਖਾੜੇ ਵਾਲਾ ਰੋਡ ਬੰਦ ਆ ਤੇ ਰੋਡ ਦੀ ਰਿਪੇਅਰ ਚੱਲ ਰਹੀ ਆ। ਆਪਣੇ ਕੋਲ ਆ ਮਟੀਰੀਅਲ ਆ, ਟਰੱਕ ਪਹੁੰਚ ਗਿਆ। ਆ ਦੇਖੋ, ਰੋਡ ਬੰਦ ਆ, ਜਮਾ ਬਲੋਕੇਜ ਆ। ਤੇ ਇਧਰ ਸੇਵਾ ਲੱਗੇ ਹੋਏ, ਸੇਵਾਦਾਰ ਲੱਗੇ ਹੋਏ ਆ, ਕੋਈ ਝਾੜੂ ਮਾਰੀ ਜਾਂਦਾ। ਕੰਮ ਚੱਲ ਪਿਆ ਸੜਕ ਦਾ। ਆ ਟਰੱਕ ਆਇਆ ਹੋਇਆ, ਇਹਦੇ ਵਿੱਚ ਮਟੀਰੀਅਲ ਸਾਰਾ ਮਿਕਸਚਰ ਆ। ਤੇ ਆ ਜਿੱਥੇ ਵੱਡੇ ਟੋਹੇ ਆ, ਉੱਥੇ ਪਹਿਲਾਂ ਬੱਟੇ ਪਾਏ ਜਾਣਗੇ। ਆਦੇ ਸੇਵਾਦਾਰ ਬੱਟੇ ਲਾਉਣ ਲੱਗੇ ਹੋਏ ਆ। ਤੇ ਵੱਡੇ ਟੋਇਆਂ ਦੇ ਵਿੱਚ ਬੱਟੇ ਪਾਏ ਜਾਣਗੇ, ਉਹਦੇ ਉੱਪਰ ਉਹ ਮਿਕਸਚਰ ਪਾਇਆ ਜਾਊ। ਮੂਹਰੇ ਮੂਹਰੇ ਪਾਣੀ ਛਿੜਕੀ ਜਾਂਦੇ ਆ। ਤੇ ਪੂਰਾ ਜੰਗੀ ਪੱਧਰ ਤੇ ਕੰਮ ਚੱਲ ਰਿਹਾ, ਕੰਮ ਬੰਨ ਕੇ ਚੱਲ ਰਿਹਾ। ਮੈਂਬਰ ਸਾਹਿਬ, ਲਾਈਵ ਚੱਲਦਾ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ?
ਕਹਿਣਾ ਬਸ ਇਹੀ ਆ ਵੀ ਆਉਣ ਜਾਣ ਵਾਲੇ ਜਿਹੜੇ ਰਾਹੀ ਸੀਗੇ, ਉਹਨਾਂ ਨੂੰ ਬਹੁਤ ਜ਼ਿਆਦਾ ਹੀ ਦਿੱਕਤ ਆਉਂਦੀ ਸੀਗੀ, ਵੱਡਾ ਨੁਕਸਾਨ ਹੋਣ ਦਾ ਖਤਰਾ ਸੀਗਾ। ਇਸ ਕਰਕੇ ਵੀ ਪਿੰਡ ਵਾਲਿਆਂ ਨੇ ਉਪਰਾਲਾ ਕੀਤਾ ਵੀ ਇਹ ਜਿਹੜੇ ਖੱਡੇ ਆ ਭਰੇ ਜਾਣ, ਤਾਂ ਜੇ ਆਉਣ ਜਾਣ ਵਾਲਿਆਂ ਨੂੰ ਬਾਹਲੀ ਦਿੱਕਤ ਨਾ ਆਵੇ।
ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ?
ਇਹੀ ਕਹਿੰਦੇ ਵੀ ਸਰਕਾਰਾਂ ਸੁੱਤੀਆਂ ਪਈਆਂ, ਇਹ ਪਿੰਡ ਨੂੰ ਆਪ ਉਪਰਾਲਾ ਕਰਨਾ ਪੈਣਾ। ਵੀ ਇਹ ਸਰਕਾਰਾਂ ਦਾ ਕੰਮ ਆ ਜਿਹੜਾ ਇਹ ਪਿੰਡ ਵਾਸੀ ਕਰ ਰਹੇ ਆ। ਤੇ ਦੋ ਤਿੰਨ ਦੁਰਘਟਨਾ ਹੋ ਚੁੱਕੀਆਂ, ਐਕਸੀਡੈਂਟ ਵੀ ਹੋ ਚੁੱਕਿਆ, ਇੰਨੇ ਖੱਡੇ ਵੱਡੇ ਵੱਡੇ ਪਏ ਆ। ਤੇ ਇਹ ਤਿਲ ਫੁੱਲ ਨਾਲ ਲੋਕਾਂ ਦੇ 10 20, ਕੋਈ 50, ਕਿਸੇ ਨੇ 100 ਰਾਹਗੀਰ ਨਾਲ ਦੇ ਕੇ ਸਾਨੂੰ ਆਹ ਟਾਈਮ ਪਾਸ ਕੀਤਾ ਵਾ, ਤਾਂ ਅਸੀਂ ਕੰਕਰੀਟ ਪਾਉਣ ਲੱਗੇ ਹਾਂ ਅੱਜ।
ਸਾਰੇ ਨਗਰ ਦਾ ਰੋਸ ਸਰਕਾਰਾਂ ਤੇ ਹੀ ਆ ਵੀ ਸਰਕਾਰਾਂ ਸੁੱਤੀਆਂ ਪਈਆਂ। ਇੱਥੋਂ ਦੀ ਐਮਐਲਏ ਮੰਤਰੀ ਕਿਤੇ ਲੰਘਦੇ ਨਹੀਂ, ਸਾਰੇ ਲੰਘਦੇ ਆ। ਬਸ ਸਮਝੋ ਬਾਹਰ ਆ ਕਹਾਣੀ ਵੀ ਜਾਂ ਤਾਂ ਉਹਨਾਂ ਦੀਆਂ ਗੱਡੀਆਂ ਹੀ ਵੱਡੀਆਂ ਵੀ ਜਾਂ ਸ਼ੌਕਰ ਡਬਲ ਡਬਲ ਲਵਾਏ ਆ ਵੀ ਉਹਨਾਂ ਨੂੰ ਉਖਲੀਆਂ ਦਾ ਪਤਾ ਨਹੀਂ ਲੱਗਦਾ।